ਦੋ ਸਾਲ ਦੀ ਤਾਂ ਸਾਡੀ ਆਪਦੀ ਰਿਪੇਅਰ ਦੀ ਵਾਰੰਟੀ ਹੈ।
ਅੱਛਾ, ਠੀਕ ਹੈ ਗੱਲ। ਤੇ ਇਹ ਇਹਦਾ ਤਾਂ ਰੰਗ ਰੁੰਗ ਦਾ ਕੋਈ ਹੋਰ ਫਰਕ ਹੁੰਦਾ ਵੀ ਰੰਗ ਅਲੱਗ-ਅਲੱਗ ਰੰਗਾਂ 'ਚ?
ਕਿਸੇ ਵੀ ਹਾਂ, ਅਲੱਗ-ਅਲੱਗ ਰੰਗਾਂ ਦੇ ਆ, ਜਿਵੇਂ ਰੰਗ ਬਣੇ ਪਏ ਨੇ ਦੇਖੋ, ਜੇ ਜ਼ਿਆਦਾਤਰ ਤਾਂ ਵਾਈਟ ਹੀ ਚੱਲਦਾ, ਵਾਈਟ, ਗ੍ਰੇ, ਮਸ਼ਰੂਮ, ਤਿੰਨ ਕਲਰ ਹੀ ਜ਼ਿਆਦਾ ਚੱਲਦੇ ਨੇ ਵੈਸੇ।
ਹੂੰ ਜੀ। ਹੂੰ। ਤੇ ਗੱਲ ਦੂਜੀ ਇਹ ਆ ਅਮਨ ਵੀ ਇੱਕ ਤਾਂ ਹੁੰਦਾ ਆਪਾਂ ਦੁਕਾਨਦਾਰ ਨੂੰ ਮਾਲ ਦੇਣਾ, ਇੱਕ ਡਾਇਰੈਕਟ ਜਦੋਂ ਬੰਦਾ ਕੋਈ ਆਪਣੇ ਨਾਲ ਕਾਲ ਕਰੂਗਾ ਉਹਨੂੰ ਵੀ ਮਾਲ ਦੇਵਾਂਗੇ, ਇੱਕ ਕੂਲਰ ਵੀ ਚਾਹੀਦਾ।
ਹਾਂਜੀ, ਠੀਕ ਹੈ ਜੀ। ਹਾਂਜੀ ਹਾਂ ਵੀਰੇ, ਇੱਕ ਵੀ ਚਾਹੀਦਾ ਕੋਈ ਦਿੱਕਤ ਹੀ ਨਹੀਂ, ਇੱਕ ਚਾਹੀਦਾ, ਦੋ ਚਾਹੀਦੇ ਨੇ, ਜਿੰਨੇ ਵੀ ਚਾਹੀਦੇ ਨੇ ਡਾਇਰੈਕਟ ਕਾਲ ਕਰ ਲਓ, ਕੋਈ ਦਿੱਕਤ ਨਹੀਂ।
ਹੂੰ। ਜੇ ਕਿਸੇ ਭਰਾ ਨੂੰ ਮਤਲਬ ਪਸ਼ੂਆਂ ਦੇ ਲਾਉਣ ਵਾਸਤੇ ਕੋਈ ਮੋਟਰ ਵਗੈਰਾ, ਕੱਲੀ ਮੋਟਰ, ਤੇ ਏਸੀ ਤੇ ਨਾਨ ਏਸੀ ਦਾ ਕੀ ਫਰਕ ਹੁੰਦਾ ਇਹਦਾ?
ਮੋਟਰ ਵੀ ਮਿਲ ਜਾਂਦੀ ਹੈ ਵੀਰੇ। ਇਹਦੇ ਵਿੱਚ ਹਨੀ ਪੈਡ ਹੁੰਦਾ ਵੀਰੇ, ਇਹ ਜਿਹੜਾ ਜਿਹੜਾ ਖਰਾਬ ਨਹੀਂ ਹੁੰਦਾ, ਇਹਨੂੰ ਵਾਰ-ਵਾਰ ਚੇਂਜ ਕਰਨ ਦੀ ਲੋੜ ਨਹੀਂ ਪੈਂਦੀ।
ਅੱਛਾ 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 ਅੱਛਾ। ਤੇ ਹਾਂ, ਤੇ ਇਹਦੀ ਅੱਛਾ
ਜਿਹੜਾ ਆਪਣਾ ਸਿੰਪਲ ਫੂਸ ਹੁੰਦਾ ਹੈਗਾ, ਉਹ ਆਏ ਵਾਰ ਚੇਂਜ ਕਰਨਾ ਪੈਂਦਾ। ਪਾਣੀ ਵਾਲੇ ਦੋ ਹੁੰਦੇ ਨੇ ਜੀ, ਜਿਹੜਾ ਏਸੀ ਕੂਲਰ ਹੋਊਗਾ ਉਹਦੇ ਵਿੱਚ ਪਾਣੀ ਵਾਲੇ ਪੰਪ ਦੋ ਹੀ ਲੱਗਣਗੇ, ਕਿਉਂਕਿ ਉਹਨੂੰ ਪਾਣੀ ਦੀ ਜ਼ਿਆਦਾ ਲੋੜ ਪੈਂਦੀ ਹੈ।
ਅੱਛਾ, ਬਿਲਕੁਲ ਜੀ।
ਇਸ ਤੋਂ ਬਾਅਦ ਉਰੋਂ ਬਾਡੀ ਨਿਕਲ ਕੇ ਇਸ ਤਰਫ ਆ ਜਾਂਦੀ ਹੈ, ਇੱਧਰ ਆ ਜਾਂਦੀ ਹੈ ਫਿਰ ਬਾਡੀ।
ਅੱਛਾ, ਉੱਥੋਂ ਬਾਡੀ ਤਿਆਰ ਹੋ ਕੇ ਇੱਧਰ ਆ ਜੀ।
ਉੱਥੋਂ ਬਾਡੀ ਤਿਆਰ ਹੋ ਕੇ ਆਹ ਉਰੇ ਆ ਗਈ, ਉਰੇ ਹੁੰਦੀ ਹੈ ਇਹਦੀ ਫਿਨਿਸ਼ਿੰਗ ਸਾਰੀ, ਮਤਲਬ ਜਿਵੇਂ ਆਹ ਜੋੜ ਹੈ ਕੋਈ, ਇਹ ਸਾਰਾ ਆਹ ਇਹ ਸਾਰਾ ਫਿਨਿਸ਼ਿੰਗ ਕਰਕੇ ਫਿਰ ਨੀਚੇ ਜਾਊ ਲਿਫਟ ਰਾਹੀਂ।
ਅੱਛਾ ਅੱਛਾ, ਜਿਹੜੇ ਆ ਜੋੜ ਜਾੜ ਆ ਇਹ 'ਚ ਕੋਈ ਕੈਮੀਕਲ ਵਗੈਰਾ ਭਰ ਦਿਓਗੇ?
ਹਾਂ, ਇਹ ਸਾਰੇ ਗਾਇਬ ਹੋ ਜਾਣਗੇ। ਹਾਂਜੀ ਹਾਂ, ਦੋ ਸਾਲ ਤੱਕ ਸਾਡੀ ਸਰਵਿਸ ਘਰੇ ਮਿਲੂਗੀ ਵੀਰੇ।
ਤੇ
ਕੋਈ ਮੋਟਰ ਖਰਾਬ ਹੁੰਦੀ ਹੈ, ਕੱਲਾ ਫੋਨ ਕਰੋ ਸਾਨੂੰ, ਸਾਡਾ ਬੰਦਾ ਖੁਦ ਆ ਕੇ ਚੇਂਜ ਕਰਕੇ ਜਾਊ।
ਇਹ- ਇਹਦਾ ਕੀ ਸਾਈਜ਼ ਆ?
ਅਠਾਰਾਂ ਇੰਚੀ ਇਹ।
ਔਰ ਸਾਰੀ ਫਰੇਮ ਵਗੈਰਾ ਹੈ।
ਹਾਂਜੀ, ਇਹ ਆ ਗਈ ਮਤਲਬ ਇੱਕ ਤਰ੍ਹਾਂ ਦਾ ਸਾਂਚਾ ਜਿਵੇਂ ਆਪਾਂ ਕਹਿ ਦਈਏ।
ਅੱਛਾ, ਇਹ ਸੰਚ, ਅੱਛਾ ਇਹ ਸਾਂਚਾ।
ਹਾਂਜੀ, ਸਾਂਚਾ ਆ ਗਿਆ। ਇਹਦੇ ਵਿੱਚ ਜਿਹੜੇ ਰੰਗ ਦੀ ਬਾਡੀ ਬਣਾਉਣੀ ਹੈ, ਪਹਿਲਾਂ ਤਾਂ ਦੇਖੋ ਰੰਗ ਵੱਜ ਜਾਂਦਾ, ਇੱਧਰ ਦਿਖਾ ਦਿਓ।
ਇਹ- ਇਹਦੀ ਲਾਈਫ ਕਿੰਨੀ ਕੁ ਹੁੰਦੀ ਆ ਅਮਨ ਜਿਹੜੀ ਫਾਈਬਰ ਵਾਲੇ ਹੈ?
ਇਹਨੂੰ ਕੁਝ ਵੀ ਨਹੀਂ ਹੁੰਦਾ ਵੀਰੇ, ਕੁਝ ਵੀ ਨਹੀਂ ਹੁੰਦਾ ਇਹਨੂੰ ਬਿਲਕੁਲ ਨਹੀਂ।
ਪਾਣੀ ਪੂਣੀ ਨਾਲ ਖਰਾਬ ਤਾਂ ਨਹੀਂ ਹੁੰਦੀ?
ਮੈਂ ਕਹਿੰਦਾ ਚਾਹੇ ਪਾਣੀ ਦੇ ਵਿੱਚ ਨੂਣ ਪਾ ਕੇ ਜਦ ਚਲਾਈ ਚੱਲੋ ਤਾਂ ਵੀ ਕੋਈ ਦਿੱਕਤ ਨਹੀਂ।
ਅੱਛਾ,
ਇਹਦਾ ਗਲਣ ਦਾ ਕੋਈ ਉਹ।
ਤੇ ਕਈ ਕਈ ਵਾਰੀ ਮੰਨ ਕੇ ਚੱਲ ਵਿਆਹ ਸ਼ਾਦੀ 'ਚ ਕੋਈ ਧੱਕਾ ਵੱਜ ਗਿਆ ਕਿਤੇ, ਉਹ ਤੇੜ ਆ ਜੇ ਉਹਦਾ ਹੈਗਾ ਹੱਲ?
ਠੀਕ ਹੈ ਜੀ, ਉਹਦੇ ਸਾਡੇ ਕੋਲ ਹੱਲ ਹੈਗਾ ਵੀਰੇ, ਕਿਉਂਕਿ ਇਹ ਸਾਰਾ ਹੱਥ ਹੀ ਬਣਦਾ।
ਅੱਛਾ। ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਨੇ ਜੀ? ਮੈਂ ਤੁਹਾਡਾ ਵੀਰ ਆਮਨਾ ਸ਼ੇਖੋਂ ਬੋੜਾਵਾਲ। ਦੋਸਤੋ, ਗਰਮੀਆਂ ਦਾ ਸੀਜ਼ਨ ਸਟਾਰਟ ਹੋ ਗਿਆ ਹਨਾ, ਤੇ ਅਪ੍ਰੈਲ ਦੀ ਸਟਾਰਟਿੰਗ ਹੋ ਗਈ, ਤੇ ਆਪਾਂ ਅੱਜ ਖੜੇ ਆ ਕੂਲਰ ਫੈਕਟਰੀ ਦੇ ਵਿੱਚ। ਪੰਦਰਾਂ ਸਾਲ ਪੁਰਾਣੀ ਕੂਲਰ ਫੈਕਟਰੀ ਆ, ਜਿੱਥੋਂ ਕਿ ਆਪਾਂ ਨੂੰ ਕਹਦੇ ਵੀ ਆਪਾਂ ਪਹਿਲਾਂ ਦੁਕਾਨਦਾਰਾਂ ਲਵੇ ਜਾਂਦੇ ਆ, ਉਹ ਛਿੱਲ ਪਾੜਦੇ ਨੇ ਹਨਾ, ਕਹਿੰਦੇ ਵੀ ਛਿੱਲ ਪੱਟਣ ਦੀ ਬਜਾਏ ਡਾਇਰੈਕਟ ਆਪਾਂ ਫੈਕਟਰੀ ਮਾਲਕਾਂ ਨਾਲ ਗੱਲਬਾਤ ਕਰਦੇ ਆ ਅੱਜ ਵੀ ਆਪਾਂ ਨੂੰ ਆਮ ਰਿਟੇਲ ਦੇ ਵਿੱਚ ਉਰੋਂ ਕੂਲਰ ਮਿਲੂ ਜਾਂ ਨਾ ਮਿਲੂ। ਆਜੋ ਆਪਾਂ ਅਮਨ ਨਾਲ ਜੁੜਦੇ ਹਾਂ। ਬਾਈ ਅਮਨ, ਕੀ ਹਾਲ ਚਾਲ ਨੇ?
ਠੀਕ ਠਾਕ ਵੀਰੇ, ਹੋਰ ਠੀਕ ਹੋ? ਸਤਿ ਸ਼੍ਰੀ ਅਕਾਲ ਜੀ।
ਠੀਕ ਠਾਕ। ਅੱਛਾ, ਤੇ ਜਿਹੜੇ ਗੱਲਬਾਤ ਕਰਾਂ ਸਾਰੀ ਮਤਲਬ ਇੰਟੀਰੀਅਲ ਜਿਹੜਾ ਕੁਝ ਬਣਦਾ ਆਪਣੇ ਵੇ ਉਹ ਤਿਆਰ ਕਰਦੇ ਆਪਾਂ ਬਾਈ।
ਹਾਂਜੀ ਹਾਂਜੀ ਹਾਂਜੀ, ਖੁਦ ਦੀ ਮੈਨੂਫੈਕਚਰਿੰਗ ਆਪਣੀ ਸਾਰੀ ਵੀਰੇ।
ਇਹ ਇਹ ਨਾ ਮਤਲਬ ਜਿਹੜੇ ਸਾਈਜ਼ ਵਗੈਰਾ ਨੇ ਵੱਖ-ਵੱਖ ਨੇ ਕਿ ਇੱਕੋ ਸਾਈਜ਼ ਦੇ ਸਾਰੇ?
ਵੱਖ-ਵੱਖ ਸਾਈਜ਼ ਵੱਖ-ਵੱਖ ਨੇ ਵੀਰੇ, ਛੋਟੇ ਵੱਡੇ ਸਾਰੇ, ਏਸੀ ਕੂਲਰ, ਸਿੰਪਲ ਕੂਲਰ, ਸਾਰੀ ਤਰ੍ਹਾਂ ਦੇ ਨੇ।
ਅੱਛਾ ਅੱਛਾ। ਤੇ ਏਸੀ ਤੇ ਨਾਨ ਏਸੀ ਦਾ ਕੀ ਫਰਕ ਹੁੰਦਾ ਇਹਦਾ?
ਇਹਦੇ ਵਿੱਚ ਹਨੀ ਪੈਡ ਹੁੰਦਾ ਵੀਰੇ, ਇਹ ਜਿਹੜਾ ਜਿਹੜਾ ਖਰਾਬ ਨਹੀਂ ਹੁੰਦਾ, ਇਹਨੂੰ ਵਾਰ-ਵਾਰ ਚੇਂਜ ਕਰਨ ਦੀ ਲੋੜ ਨਹੀਂ ਪੈਂਦੀ।
ਅੱਛਾ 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 ਅੱਛਾ। ਤੇ ਹਾਂ, ਤੇ ਇਹਦੀ ਲੋਕੇਸ਼ਨ ਕਿਹੜੀ ਹੈ, ਕਰੰਟ ਲੋਕੇਸ਼ਨ ਦਾ?
ਜਿਹੜਾ ਆਪਣਾ ਸਿੰਪਲ ਫੂਸ ਹੁੰਦਾ ਹੈਗਾ, ਉਹ ਆਏ ਵਾਰ ਚੇਂਜ ਕਰਨਾ ਪੈਂਦਾ। ਇਹ ਆਪਣਾ ਬੁਢਲਾਡਾ ਸ਼ਹਿਰ ਹੈ ਵੀਰੇ, ਬੁਢਲਾਡਾ ਸ਼ਹਿਰ ਤੋਂ ਆਈਟੀਆਈ ਚੌਂਕ ਹੈ ਮੇਨ, ਉੱਥੋਂ ਇੱਕ ਕਿਲੋਮੀਟਰ ਤੇ ਅਹਿਮਦਪੁਰ ਪਿੰਡ ਰੋਡ ਵੱਜਦਾ, ਇੱਥੇ ਰੇਲਵੇ ਕ੍ਰਾਸਿੰਗ ਹੈ ਨੇੜੇ।
ਠੀਕ ਆ ਬਾਈ। ਅੱਛਾ, ਆ ਰੇਲਵੇ ਰੇਲਵੇ ਫਾਟਕ ਆ ਗਿਆ, ਬਿਲਕੁਲ ਰੇਲਵੇ ਫਾਟਕ।
ਹਾਂਜੀ ਹਾਂ,
ਬਾਕੀ ਸਕਰੀਨ ਤੇ ਨੰਬਰ ਚੱਲਦਾ, ਜਦੋਂ ਮਰਜ਼ੀ ਡਾਇਲ ਕਰਕੇ ਕੰਟੈਕਟ ਕਰ ਲਿਓ ਭਰਾ ਮੇਰੇ।
ਹਾਂਜੀ ਹਾਂ।
ਆ ਜਾਓ, ਆਪਾਂ ਜੁੜਦੇ ਹਾਂ ਫੈਕਟਰੀ ਹੈਗਾ ਤੇ ਉਧਰ ਦਿਖਾ ਦੇ ਜੋ ਵੀ ਮਾੜਾ ਜਿਹਾ ਯਾਰ ਘੈਂਟ ਚੀਜ਼। ਮਤਲਬ ਇਹ ਨਹੀਂ ਹੈਗਾ ਵੀ ਸਟਾਕ ਖਤਮ ਹੋ ਜਾਵੇ ਨਾ ਗਰਮ।
ਨਹੀਂ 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 ਨਹੀਂ, ਸਟਾਕ ਤਾਂ ਖਤਮ ਹੋਣ ਵਾਲੀ ਗੱਲ ਹੀ ਨਹੀਂ ਕੋਈ।
ਇਹ ਤਾਂ ਨਹੀਂ ਹੈਗਾ ਵੀ ਮੰਨ ਕੇ ਚੱਲੋ ਤੁਹਾਡੇ ਲਵੇ ਬੰਦਾ ਆਵੇ ਪੂਰੇ ਜੇਠ ਹੜ੍ਹ ਚ, ਉਦੋਂ ਵੀ ਸਟਾਕ ਖਤਮ ਹੋ ਜੇ।
ਨਹੀਂ ਨਹੀਂ ਵੀਰੇ, ਆਪਣਾ।
ਤੇ ਗੱਲ ਦੂਜੀ ਇਹ ਆ ਅਮਨ ਵੀ ਇੱਕ ਤਾਂ ਹੁੰਦਾ ਆਪਾਂ ਦੁਕਾਨਦਾਰ ਨੂੰ ਮਾਲ ਦੇਣਾ, ਇੱਕ ਡਾਇਰੈਕਟ ਜਦੋਂ ਬੰਦਾ ਕੋਈ ਆਪਣੇ ਨਾਲ ਕਾਲ ਕਰੂਗਾ ਉਹਨੂੰ ਵੀ ਮਾਲ ਦੇਵਾਂਗੇ, ਇੱਕ ਕੂਲਰ ਵੀ ਚਾਹੀਦਾ।
ਹਾਂਜੀ, ਠੀਕ ਹੈ ਜੀ। ਹਾਂਜੀ ਹਾਂ ਵੀਰੇ, ਇੱਕ ਵੀ ਚਾਹੀਦਾ ਕੋਈ ਦਿੱਕਤ ਹੀ ਨਹੀਂ, ਇੱਕ ਚਾਹੀਦਾ, ਦੋ ਚਾਹੀਦੇ ਨੇ, ਜਿੰਨੇ ਵੀ ਚਾਹੀਦੇ ਨੇ ਡਾਇਰੈਕਟ ਕਾਲ ਕਰ ਲਓ, ਕੋਈ ਦਿੱਕਤ ਨਹੀਂ।
ਹੂੰ ਜੇ ਕਿਸੇ ਭਰਾ ਨੂੰ ਮਤਲਬ ਪਸ਼ੂਆਂ ਦੇ ਲਾਉਣ ਵਾਸਤੇ ਕੋਈ ਮੋਟਰ ਵਗੈਰਾ, ਕੱਲੀ ਮੋਟਰ?
ਮੋਟਰ ਵੀ ਮਿਲ ਜਾਂਦੀ ਹੈ ਵੀਰੇ, ਮੋਟਰ ਨਵੀਂ ਚਾਹੀਦੀ ਨਵੀਂ ਮਿਲ ਜਾਂਦੀ, ਪੁਰਾਣੀ ਚਾਹੀਦੀ ਪੁਰਾਣੀ ਮਿਲ ਜੂਗੀ।
ਹੂੰ ਅੱਛਾ, ਕੀ ਉਹਦਾ ਰੇਟ ਕਨਫਰਮ ਜਾਂ?
ਹਾਂਜੀ, ਜੇ ਤਾਂ ਪੁਰਾਣੀ ਚਾਹੀਦੀ ਦੇਖੋ ਲਗਭਗ ਗਿਆਰਾਂ ਸੌ ਤੇ ਬਾਰਾਂ ਸੌ ਦੇ ਵਿੱਚ ਵਿੱਚ ਮਿਲ ਜਾਂਦੀ ਹੈਗੀ ਪੂਰੀ ਕੰਪਲੀਟ ਕਿੱਟ।
ਅੱਛਾ
ਸਾਡੇ ਕੋਲੋਂ ਹਾਂ ਮੱਝਾਂ ਤੇ ਲਾਉਣ ਵਾਸਤੇ ਜਾਂ ਊਂ ਲਾਉਣ ਵਾਸਤੇ ਲੈ ਜਾਂਦੇ ਨੇਗੇ।
ਠੀਕ ਹੈ ਜੀ, ਠੀਕ ਹੈ।
ਹਾਂ, ਜੇ ਨਵੀਂ ਲੈਣੀ ਹੈ ਤਾਂ ਨਵੀਂ ਮਿਲ ਜਾਂਦੀ ਹੈ।
ਤੇ
ਬਾਕੀ ਤੁਹਾਨੂੰ ਜਿਹੜਾ ਸਾਰਾ ਇਹ ਬਾਡੀ ਬਣਦੀ ਹੈ ਉਹ ਚੀਜ਼ ਦਿਖਾ ਦਿੰਦੇ ਆ ਸਾਰੀ ਵੀ ਕਿੱਦਾਂ ਬਣਦੀ ਹੈ, ਕੀ ਚੀਜ਼ ਹੈ।
ਆ ਜਾਓ ਉੱਪਰ ਇਹ ਸਿਸਟਮ।
ਹਾਂਜੀ, ਉੱਪਰ ਸਰ, ਆਜੋ ਆਜੋ ਜੀ,
ਹਾਂ ਚੱਲ ਵੀ ਮੁੜਿਆ।
ਆਜੋ ਵੀਰੇ, ਇੱਥੇ ਬਣਦੀਆਂ ਨੇ ਜੀ ਬਾਡੀ।
ਅੱਛਾ, ਇਹ ਬੋਡੀਆਂ ਤਿਆਰ ਕਰਦੇ ਹੋ ਸਾਰੀ ਤੁਸੀਂ, ਫਰੇਮ ਵਗੈਰਾ ਹੈ।
ਹਾਂਜੀ, ਇਹ ਹਾਂਜੀ ਇਹ ਆ ਗਈ ਮਤਲਬ ਇੱਕ ਤਰ੍ਹਾਂ ਦਾ ਸੰਚਾ, ਜਿਵੇਂ ਆਪਾਂ ਕਹਿ ਦਈਏ।
ਅੱਛਾ, ਇਹ ਸੰਚ, ਅੱਛਾ ਇਹ ਸੰਚਾ।
ਹਾਂਜੀ, ਸੰਚਾ ਆ ਗਿਆ। ਇਹਦੇ ਵਿੱਚ ਜਿਹੜੇ ਰੰਗ ਦੀ ਬਾਡੀ ਬਣਾਉਣੀ ਹੈ, ਪਹਿਲਾਂ ਤਾਂ ਦੇਖੋ ਰੰਗ ਵੱਜ ਜਾਂਦਾ, ਇੱਧਰ ਦਿਖਾ ਦਿਓ।
ਇਹਦੀ ਲਾਈਫ ਕਿੰਨੀ ਕੁ ਹੁੰਦੀ ਆ ਅੰਮਾ ਜਿਹੜੀ ਫਾਈਬਰ ਵਾਲੇ ਹੈ?
ਇਹਨੂੰ ਕੁਝ ਵੀ ਨਹੀਂ ਹੁੰਦਾ ਵੀਰੇ, ਕੁਝ ਵੀ ਨਹੀਂ ਹੁੰਦਾ ਇਹਨੂੰ ਬਿਲਕੁਲ ਨਹੀਂ।
ਪਾਣੀ ਪੂਣੀ ਨਾਲ ਖਰਾਬ ਤਾਂ ਨਹੀਂ ਹੁੰਦੀ?
ਮੈਂ ਕਹਿੰਦਾ ਚਾਹੇ ਪਾਣੀ ਦੇ ਵਿੱਚ ਨੂਨ ਪਾ ਕੇ ਜਦ ਚਲਾਈ ਚੱਲੋ ਤਾਂ ਵੀ ਕੋਈ ਦਿੱਕਤ ਨਹੀਂ, ਇਹਦਾ ਗਲਣ ਦਾ ਕੋਈ ਉਹ।
ਅੱਛਾ, ਤੇ ਕਈ ਕਈ ਵਾਰੀ ਮੰਨ ਕੇ ਚੱਲ ਵਿਆਹ ਸ਼ਾਦੀ 'ਚ ਕੋਈ ਧੱਕਾ ਵੱਜ ਗਿਆ ਕਿਤੇ, ਉਹ ਤੇੜ ਆ ਜੇ ਉਹਦਾ ਹੈਗਾ ਹੱਲ?
ਠੀਕ ਹੈ ਜੀ, ਉਹਦੇ ਸਾਡੇ ਕੋਲ ਹੱਲ ਹੈਗਾ ਵੀਰੇ, ਕਿਉਂਕਿ ਇਹ ਸਾਰਾ ਹੱਥ ਹੀ ਬਣਦਾ।
ਅੱਛਾ,
ਇਹ ਮੰਨ ਲਓ ਜੇ ਤਾਂ ਕੋਈ ਬ੍ਰੇਕ ਹੋ ਗਿਆ, ਕੋਈ ਲੀਕ ਹੋ ਗਿਆ, ਉੱਥੇ ਇਹਨੂੰ ਦੁਬਾਰੇ ਕੈਮੀਕਲ ਲਾ ਕੇ ਉੱਥੇ ਜੁੜ ਜਾਂਦਾ, ਕੈਮੀਕਲ ਲਾ ਕੇ ਉੱਥੇ ਜੁੜ ਜਾਂਦਾ।
ਹਾਂ, ਅੱਛਾ, ਕੈਮੀਕਲ ਉਹਦੇ ਤੇ ਉਹਦੀ ਫੀਸ ਵਗੈਰਾ ਤਾਂ ਨਹੀਂ ਲੈਂਦੇ ਕੋਈ ਤੁਸੀਂ?
ਨਹੀਂ ਨਹੀਂ, ਦੋ ਸਾਲ ਦੀ ਤਾਂ ਸਾਡੀ ਆਪਦੀ ਰਿਪੇਅਰ ਦੀ ਵਾਰੰਟੀ ਹੈ।
ਅੱਛਾ, ਠੀਕ ਹੈ ਗੱਲ। ਤੇ ਇਹ ਇਹਦਾ ਰੰਗ ਰੁੰਗ ਦਾ ਕੋਈ ਹੋਰ ਫਰਕ ਹੁੰਦਾ ਵੀ ਰੰਗ ਅਲੱਗ-ਅਲੱਗ ਰੰਗਾਂ 'ਚ?
ਕਿਸੇ ਵੀ ਹਾਂ ਅਲੱਗ-ਅਲੱਗ ਰੰਗਾਂ ਦੇ ਆ ਜਿਵੇਂ ਰੰਗ ਬਣੇ ਪਏ ਨੇ ਦੇਖੋ, ਜੇ ਜ਼ਿਆਦਾਤਰ ਤਾਂ ਵਾਈਟ ਹੀ ਚੱਲਦਾ, ਵਾਈਟ, ਗ੍ਰੇ, ਮਸ਼ਰੂਮ, ਤਿੰਨ ਕਲਰ ਹੀ ਜ਼ਿਆਦਾ ਚੱਲਦੇ ਨੇ ਵੈਸੇ।
ਹੂੰ ਜੀ। ਹੂੰ ਹੂੰ ਬਾਕੀ ਦੋਸਤੋ ਫਾਈਬਰ ਦੀਆਂ ਛਤਰੀਆਂ ਆਪਾਂ ਅਲੱਗ ਤੋਂ ਇੱਕ ਵੀਡੀਓ ਬਣਾਈ ਹੋਈ ਆ, ਫਾਈਬਰ ਦੀਆਂ ਛਤਰੀਆਂ ਟਰੈਕਟਰ ਵਾਲੀਆਂ, ਉਹ ਵੀ ਮਤਲਬ ਉਰੀ ਬਣਾਉਣੇ ਵੀ।
ਹਾਂਜੀ, ਉਹ ਵੀ ਉਰੀ ਬਣਦੀ ਨੇ। ਹਾਂਜੀ ਹਾਂ
ਹੂੰ ਉਹ ਅਲੱਗ ਤੋਂ ਵੀਡੀਓ ਬਣਾਈ ਹੋਈ ਆ, ਉਹ ਵੀ ਦੇਖ ਲਿਓ ਬਾਈ। ਬਹੁਤ ਫਸਟ ਕਲਾਸ ਕੰਮ ਆ, ਇਮਾਨਦਾਰੀ ਵਾਲਾ ਕੰਮ ਆ। ਇਹਦੀਆਂ ਮੋਟਰਾਂ ਮਾਟਰ ਜਿਹੜੇ ਆ ਵੱਡਾ ਦੇਖ ਰਿਹਾ ਸੈਂਚ ਹੈਗਾ ਤਾਂ ਸੈਂਚੀ ਆ ਨਾ ਇਹ।
ਹਾਂ, ਸੰਚ ਸੰਚ ਦੇ ਵਿੱਚ ਆ ਪੀਸ ਬਣਿਆ ਹੋਇਆ ਦੇਖੋ ਵੀਰੇ।
ਅੱਛਾ, ਆ ਪੀਸ ਬਣਿਆ ਹੋਇਆ।
ਹਾਂਜੀ ਹਾਂ, ਇਹ ਬਸ ਚਾਰ ਥਾਰ ਖੁੱਲ ਜੂਗੀ ਤਾਂ ਪੀਸ ਬਾਹਰ ਨਿਕਲ ਆਊਗਾ।
ਅੱਛਾ, ਇਹਦੇ ਇਹਦੇ ਵਿੱਚ ਦੋ ਮੋਟਰਾਂ ਹੁੰਦੀਆਂ ਨੇ।
ਪਾਣੀ ਵਾਲੇ ਦੋ ਹੁੰਦੇ ਨੇ ਜੀ, ਜਿਹੜਾ ਏਸੀ ਕੂਲਰ ਹੋਊਗਾ ਉਹਦੇ ਵਿੱਚ ਪਾਣੀ ਵਾਲੇ ਪੰਪ ਦੋ ਹੀ ਲੱਗਣਗੇ, ਕਿਉਂਕਿ ਉਹਨੂੰ ਪਾਣੀ ਦੀ ਜ਼ਿਆਦਾ ਲੋੜ ਪੈਂਦੀ ਹੈ।
ਅੱਛਾ ਅੱਛਾ, ਬਿਲਕੁਲ ਜੀ।
ਇਸ ਤੋਂ ਬਾਅਦ ਉਰੋਂ ਬਾਡੀ ਨਿਕਲ ਕੇ ਇਸ ਤਰਫ ਆ ਜਾਂਦੀ ਹੈ।
ਇੱਧਰ ਆ ਜਾਂਦੀ ਹੈ ਫਿਰ ਬਾਡੀ।
ਅੱਛਾ, ਉੱਥੋਂ ਬਾਡੀ ਤਿਆਰ ਹੋ ਕੇ ਇੱਧਰ ਆ ਜੂ।
ਉੱਥੋਂ ਬਾਡੀ ਤਿਆਰ ਹੋ ਕੇ ਆਹ ਉਰੇ ਆ ਗਈ, ਉਰੇ ਹੁੰਦੀ ਹੈ ਇਹਦੀ ਫਿਨਿਸ਼ਿੰਗ ਸਾਰੀ।
ਅੱਛਾ
ਮਤਲਬ ਜਿਵੇਂ ਆਹ ਜੋੜ ਹੈ ਕੋਈ, ਇਹ ਸਾਰਾ ਆਹ ਇਹ ਸਾਰਾ ਫਿਨਿਸ਼ਿੰਗ ਕਰਕੇ ਫਿਰ ਨੀਚੇ ਜਾਊ ਲਿਫਟ ਰਾਹੀਂ।
ਅੱਛਾ, ਜਿਹੜੇ ਆ ਜੋੜ ਜਾੜ ਆ ਇਹ ਚੰਗੀ ਵਗੈਰਾ ਭੱਜ ਜਾਣਗੇ।
ਹਾਂ, ਇਹ ਸਾਰੇ ਗਾਇਬ ਹੋ ਜਾਣਗੇ। ਹਾਂਜੀ ਹਾਂ,
ਹੂੰ
ਜਿੱਥੇ ਵੀ ਕੋਈ ਮਾੜਾ ਮੋਟਾ ਗ੍ਰਾਈਂਡਰ ਲੱਗਣਾ ਜਾਂ ਕੁਝ ਵੀ ਹੋਣਾ, ਸਾਰਾ ਓਕੇ ਕਰਕੇ ਇਸ ਤੋਂ ਬਾਅਦ ਨੀਚੇ ਫਿਟਿੰਗ ਹੁੰਦੀ ਹੈ।
ਬੰਦਾ ਇੱਕ ਪੀਸ ਵੀ ਲਿਆ ਸਕਦਾ?
ਇੱਕ ਪੀਸ ਵੀ ਲਿਆ ਸਕਦਾ।
ਇੱਕ ਪੀਸ। ਇਹਦਾ ਸਾਈਜ਼ ਸੂਜ ਕੀ ਹਿਸਾਬ ਕਿਵੇਂ ਹੋਊ?
ਇਹ ਅਠਾਰਾਂ ਇੰਚੀ ਆ ਜਾਂਦੇ ਨੇ ਜੀ, ਅਠਾਰਾਂ ਇੰਚੀ, ਪੰਦਰਾਂ ਇੰਚੀ।
ਤੇ ਕੰਪਲੀਟ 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 ਤਿਆਰ ਕਰਕੇ ਕਿੰਨੇ ਕੁ ਦਾ ਬਣ ਜੂਗਾ ਜੀ?
ਕੰਪਲੀਟ ਤਿਆਰ ਕਰਕੇ ਜੇ ਤਾਂ ਲੈਣਾ ਵੁੱਡ ਵੂਲ ਕੂਲਰ ਜੀ, ਉਹ ਤਾਂ ਲਗਭਗ ਫੂਸ ਵਾਲਾ ਕੂਲਰ ਕਹਿੰਦੇ ਨੇ ਇਹਨੂੰ ਆਪਾਂ।
ਗੁੱਡ ਬੂਲ ਗੁੱਡ ਬੂਲ ਕਿਵੇਂ?
ਏਸੀ ਕੂਲਰ ਤੇ ਨਾਨ ਏਸੀ, ਇਹ ਦੋ ਤਰ੍ਹਾਂ ਦੇ ਹੁੰਦੇ ਨੇ।
ਅੱਛਾ
ਉਹ ਤਾਂ ਅੱਠ ਹਜ਼ਾਰ ਤੋਂ ਲੈ ਕੇ ਰੇਂਜ ਤੋਂ ਜਿੰਨੇ ਮਰਜ਼ੀ ਉੱਪਰ ਲੈ ਚੱਲੋ।
ਅੱਛਾ, ਜਿਹੜਾ ਕੋਈ ਆਪਣਾ ਭਰਾ ਕੋਈ ਵੀਡੀਓ ਦੇਖ ਕੇ ਆਊਗਾ, ਉਹਦਾ ਕੋਈ ਮਾਨਤਾ ਨਾ?
ਜ਼ਰੂਰ ਕਰਾਂਗੇ ਵੀਰੇ। ਜੇ ਤੁਹਾਡਾ ਚੈਨਲ ਕੋਈ ਸਬਸਕ੍ਰਾਈਬ ਕਰਕੇ ਨਾਲ ਸਕਰੀਨਸ਼ਾਟ ਲੈ ਕੇ ਆਉਂਦਾ, ਉਹਦੇ ਵੱਲ ਸਾਡੇ ਵੱਲੋਂ ਉਹ ਬੰਦੇ ਨੂੰ ਸਪੈਸ਼ਲ ਆਫਰ ਮਿਲੂਗਾ।
ਲੈ ਭਰਾਵੋ, ਕੰਟੈਕਟ ਨੰਬਰ ਵੀ ਆਪਾਂ ਪਹਿਲਾਂ ਦੱਸ ਕੇ ਹਟਿਆ, ਸਕਰੀਨ ਤੇ ਚੱਲੀ ਜਾਂਦਾ, ਕਾਲ ਕਰ ਲਿਓ। ਮੁੰਡਾ ਅਮਨ ਜੁੜਿਆ ਹੋਇਆ, ਸਾਰੀਆਂ ਗੱਲਾਂ ਬਾਤਾਂ ਆਪਾਂ ਨੂੰ ਦੱਸਤੀਆਂ। ਤੇ
ਦੋ ਸਾਲ ਤੱਕ ਸਾਡੀ ਸਰਵਿਸ ਘਰੇ ਮਿਲੂਗੀ ਵੀਰੇ। ਕੋਈ ਮੋਟਰ ਖਰਾਬ ਹੁੰਦੀ ਹੈ, ਕੱਲਾ ਫੋਨ ਕਰੋ ਸਾਨੂੰ, ਸਾਡਾ ਬੰਦਾ ਖੁਦ ਆ ਕੇ ਚੇਂਜ ਕਰਕੇ ਜਾਊ।
ਇਹਦਾ ਕੀ ਸਾਈਜ਼ ਆ?
ਅਠਾਰਾਂ ਇੰਚੀ,
ਇਹਨਾਂ ਦੋਨਾਂ ਅਲੱਗ-ਅਲੱਗ ਸਾਈਜ਼ ਆ?
ਅਠਾਰਾਂ ਇੰਚੀ ਆ ਗਈ ਦੋਨੇ। ਇਹ ਡਿਜ਼ਾਈਨ ਦਾ ਫਰਕ ਪੈ ਗਿਆ, ਇਹਦੇ ਮੂਹਰੇ ਨਾ ਗੋਲ ਕਰੋਮ ਲਗਾ ਦੇ।
ਅੱਛਾ ਅੱਛਾ, ਇਹ ਇਹਦੇ ਮਤਲਬ ਆਹ ਬਣ ਗਈ ਇਹਦੇ ਗ੍ਰਿਲ ਲੱਗ ਤੇ ਰੇਂਜ ਰੇਂਜ ਦਾ ਕੋਈ ਫਰਕ ਇਹਦਾ?
ਹਾਂ, ਡਿਜ਼ਾਈਨ ਵਾਲਾ ਕੂਲਰ ਆ ਗਿਆ ਇਹ। ਇਹ ਇਹਦੇ ਵੀ ਗ੍ਰਿਲ ਲੱਗਦੀ ਹੈ। ਹਾਂਜੀ ਹਾਂ, ਰੇਟ ਤਾਂ ਬਸ ਇਹਦੀ ਜੋ ਸ਼ੋਅ ਵੱਧ ਗਈ, ਥੋੜਾ ਜਿਹਾ ਪਲੱਸ ਹੋ ਜਾਂਦਾ।
ਇਹ ਪਲੱਸ ਹੋ ਜਾਊਗਾ।
ਹਾਂਜੀ,
ਉਹਦਾ ਰੇਟ ਕਿੰਨਾ ਦੱਸਿਆ ਸੀ?
ਉਹ ਤਾਂ ਜੇ ਤਾਂ ਲੈਣਾ ਸਿੰਪਲ ਚ ਤਾਂ ਤਾਂ ਅੱਠ ਹਜ਼ਾਰ ਦੀ ਰੇਂਜ ਦਾ, ਜੇ ਇਸੇ ਨੂੰ ਏਸੀ ਬਣਾ ਦਈਏ ਤਾਂ ਹਜ਼ਾਰ ਰੁਪਏ ਪਲੱਸ ਹੋ ਜਾਂਦਾ।
ਹਾਂਜੀ, ਕੋਈ ਨੌ ਤੋਂ ਦਸ ਦੇ ਵਿਚਾਲੇ ਵਿਚਾਲੇ।
ਹਾਂ।
ਲਓ ਵੀ ਲੋਕਲ ਵਾਲੇ ਜ਼ਰੂਰ ਜੁੜਿਓ, ਤੁਹਾਡਾ ਬਹੁਤ ਵੱਡਾ ਫਾਇਦਾ ਹੋਣ ਵਾਲਾ। ਠੀਕ ਹੈ ਵੀ, ਵੀਡੀਓ ਸ਼ੇਅਰ ਕਰ ਦਿਓ ਜੀ, ਧੰਨਵਾਦ।